ਅੱਜ ਸਭ ਤੋਂ ਪਹਿਲਾਂ ਤੇ ਇੱਕ ਜੈਕਾਰਾ ਲਾਈਏ ਸ਼ਨੀ ਦੇਵ ਮਹਾਰਾਜ ਦਾ। ਸ਼ਨੀ ਦੇਵ ਮਹਾਰਾਜ ਕੀ ਜੈ! ਸ਼ਨੀ ਦੇਵ ਮਹਾਰਾਜ ਕੀ ਜੈ! ਸ਼ੰਕਰ ਭਗਵਾਨ ਕੀ ਜੈ! ਅੱਜ ਸੋਮਵਾਰ ਦੀ ਅਮਾਵਸਿਆ ਦੇ ਉੱਤੇ ਸ਼ਨੀ ਜੈਅੰਤੀ ਦਾ ਜਿਹੜਾ ਸ਼ਨੀ ਦੇਵ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋ ਕੇ ਹਾਜ਼ਰੀ ਲਵਾਈ ਆ ਔਰ ਸ਼ਹਿਰ ਵਾਸੀਆਂ ਦੀ ਸੁੱਖ ਮੰਗਿਆ, ਮੰਗਲ ਮੰਗਲਮਈ ਹੋਵੇ। ਔਰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਆ ਕੇ ਸ਼ਨੀ ਮਹਾਰਾਜ ਦੇ ਦਰਸ਼ਨ ਕਰਨ ਔਰ ਉਹਨਾਂ ਦੇ ਚਰਨਾਂ ਨਾਲ ਜੁੜਨ। ਔਰ ਇਸ ਦਿਨ ਦੇ ਪਾਵਨ ਦਿਨ ਦੇ ਉੱਤੇ ਮੈਂ ਸ਼ਨੀ ਦੇਵ ਮੰਦਰ ਟਰਸਟ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਇਹ ਉਹ ਤਪ ਸਥਾਨ ਹੈ ਪ੍ਰਾਚੀਨ, ਜਿਹੜਾ ਸੀਤਲਾ ਮਾਤਾ ਮੰਦਿਰ ਦੇ ਨਾਂ ਤੇ ਵੀ ਵਿਖਿਆਤ ਹੈ, ਸ਼ਨੀ ਦੇਵ ਮਹਾਰਾਜ ਦਾ ਵੀ ਅਹ, ਮੰਦਿਰ ਹੈ ਔਰ ਭੋਲੇਨਾਥ ਭੰਡਾਰੀ ਦਾ ਵੀ ਇਹ ਮੰਦਿਰ ਹੈ। ਔਰ ਇਹ ਸਾਰਾ ਉਪਰਾਲਾ ਜਿਹੜਾ ਸ਼ਿਵਜੀ ਸਾਨਨ ਔਰ ਪਵਨ ਘਈ ਜੀ ਦੀ ਟੀਮ, ਜਿਹੜੀ ਸਾਰੇ ਅਸੀਂ ਸਮੁੱਚੇ ਮੈਂਬਰ ਆ ਸ਼ਨੀ ਦੇਵ ਮੰਦਰ ਟਰਸਟ ਦੇ, ਉਹ ਸੇਵਾ ਦੇ ਰੂਪ ਦੇ ਵਿੱਚ ਅੱਜ ਹਵਨ ਜੱਗ ਜਿਹੜਾ ਕੀਤਾ ਗਿਆ ਔਰ ਲੰਗਰ ਪ੍ਰਸ਼ਾਦ ਜਿਹੜਾ ਚੱਲ ਰਿਹਾ। ਔਰ ਇਹ ਜਿਹੜਾ ਕਿਹਾ ਗਿਆ ਕਿ ਨਿਆਂ ਦੇ ਦੇਵਤਾ ਨੇ ਔਰ ਸ਼ਨੀ ਦੇਵ ਮਹਾਰਾਜ ਨੂੰ ਨਿਆਂ ਦੇ ਅਧਿਕਾਰ ਉੱਤਰਾਧਿਕਾਰੀ ਦੇ ਤੌਰ ਦੇ ਉੱਤੇ ਸੂਰਜ ਦੇ ਪੁੱਤਰ ਹੋਣ ਕਰਕੇ ਜਾਣਿਆ ਜਾਂਦਾ। ਇਹ ਸ਼ਨੀ ਦੇਵ ਮਹਾਰਾਜ ਦੀ ਲੋਕ ਕਹਿੰਦੇ ਨੇ ਵੀ ਕਰੂਰ ਦ੍ਰਿਸ਼ਟੀ ਹੈ, ਕਰੂਰ ਦ੍ਰਿਸ਼ਟੀ ਨਹੀਂ ਹੈ। ਮੈਂ ਸਪਸ਼ਟ ਰੂਪ ਚ ਕਹਿਣਾ ਚਾਹੁੰਦਾ, ਸ਼ਨੀ ਦੇਵ ਮਹਾਰਾਜ ਬਹੁਤ ਨਿਆਂਪ੍ਰਿਯ ਨੇ ਔਰ ਹਮੇਸ਼ਾ ਉਹਨਾਂ ਨੇ, ਸ਼ਨੀ ਦੇਵ ਮਹਾਰਾਜ ਨੇ ਹਮੇਸ਼ਾ ਹੀ ਲੋਕਾਂ ਦਾ ਭਲਾ ਮੰਗਿਆ, ਲੋਕਾਂ ਦਾ ਸੁੱਖ ਕੀਤਾ, ਭਲਾ ਚਾਹਿਆ ਔਰ ਹਮੇਸ਼ਾ ਹੀ ਉਹ ਉਹਨਾਂ ਨੇ ਜਿਹੜਾ ਚਰਨਾਂ ਨਾਲ ਜੁੜਿਆ, ਉਹਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਜੈ ਸ਼ਨੀ ਦੇਵ ਮਹਾਰਾਜ।
ਜੈ ਸ਼ਨੀ ਦੇਵ।
ਜੈ ਸ਼ਨੀਦੇਵ ਮਹਾਰਾਜ ਕੀ ਜੈ! ਮਹਾਵੀਰ ਬਜਰੰਗ ਬਲੀ ਕੀ! ਬੋਲੋ ਸ਼ੰਕਰ ਭਗਵਾਨ ਕੀ ਜੈ! ਬੇਨਤੀ ਹੈ, ਅੱਜ ਛੱਬੀ ਤਰੀਕ ਜੇਠ ਦਾ ਮਹੀਨਾ, ਮੱਸਿਆ ਦਾ ਦਿਨ, ਸ਼ਨੀ ਮਹਾਰਾਜ ਦਾ ਜਨਮ ਦਿਨ ਆ, ਜਨਮ ਦਿਹਾੜਾ ਸ਼ਨੀ ਜੈਅੰਤੀ ਹੈ। ਸ਼ਨੀ ਦੇਵ ਮੰਦਿਰ ਧਰਮਪੁਰਾ ਕਲੋਨੀ 'ਚ ਸ਼ਹਿਰ ਦੇ ਸਹਿਯੋਗ ਨਾਲ, ਮੰਦਿਰ ਟਰਸਟੀ ਦੇ ਸੇਵਾ ਦੇ ਨਾਲ ਇਹ ਪ੍ਰਭੂ ਦਾ ਦਿਨ ਮਨਾਇਆ ਜਾ ਰਿਹਾ। ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਪਹੁੰਚ ਕੇ ਪੁੰਨ ਦੇ ਭਾਗੀ ਬਣੋ। ਜੈ ਸ਼ਨੀ ਦੇਵ ਮਹਾਰਾਜ, ਸਭ ਦਾ ਭਲਾ।
ਅੱਜ ਸ਼ਨੀ ਮਹਾਰਾਜ ਦੀ ਸ਼ਨੀ ਜੈਅੰਤੀ ਹੈ, ਅੱਜ ਉਹਨਾਂ ਦਾ ਜਨਮ ਦਿਨ ਹੈ। ਪਹਿਲਾਂ ਤਾਂ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹ ਸ਼ਨੀ ਮਹਾਰਾਜ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਮਹਾਰਾਜ ਦਾ ਦਿਨ ਦਿਹਾੜਾ ਆਇਆ ਵਾ, ਇੱਥੇ ਧਰਮਪੁਰਾ ਕਲੋਨੀ ਦੇ ਵਿੱਚ ਮਹਾਰਾਜ ਦਾ ਦਰਬਾਰ ਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਆ ਕੇ ਇੱਥੇ ਮਹਾਰਾਜ ਦੇ ਦਰਸ਼ਨ ਕਰਨ ਤੇ ਪੁੰਨ ਦੇ ਭਾਗੀ ਬਣਨ। ਜੈ ਸ਼ਨੀ ਦੇਵ।
ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਨੀਦੇਵ ਜੀ ਮਹਾਰਾਜ।
ਸਾਰੇ ਬਾਕੀ
ਸ਼ਨੀਦੇਵ ਮੰਦਿਰ ਟਰਸਟ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਸ਼ਨੀ ਮਹਾਰਾਜ ਦੀ ਜਯੰਤੀ ਦੀਆਂ ਲੱਖ ਲੱਖ ਮੁਬਾਰਕਾਂ। ਸਾਥੀਓ, ਸ਼ਨੀਦੇਵ ਮੰਦਿਰ ਟਰਸਟ ਜੋ ਕਿ ਪਿਛਲੇ ਪੰਦਰਾਂ ਤੋਂ ਵੀਹ ਦਿਨ ਤੋਂ ਇਸ ਮੰਦਿਰ ਦੀ ਸ- ਅਹ ਸਜਾਵਟ ਤੇ ਆਲੇ ਦੁਆਲੇ ਦੇ ਏਰੀਏ ਦੀ ਬਣਾਵਟ ਜਿਹੜੀ ਆ ਬਹੁਤ ਹੀ ਖੂਬਸੂਰਤ, ਇਹਨਾਂ ਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ ਤੇ ਬਹੁਤ ਹੀ ਵਧੀਆ ਮਾਹੌਲ ਹੈ। ਜਿਸ ਤਰ੍ਹਾਂ ਕਿ ਸਵੇਰੇ ਪ੍ਰਭੂ ਦਾ ਇਸ਼ਨਾਨ ਹੋਇਆ ਚਾਰ ਵਜੇ ਨਾਲ, ਉਸ ਤੋਂ ਬਾਅਦ ਹਵਨ ਯੱਗ ਹੋ ਗਿਆ ਹੈ ਤੇ ਇਸ ਤੋਂ ਬਾਅਦ ਅਟੂਟ ਲੰਗਰ ਜਿਹੜਾ ਹੈ ਗਿਆਰਾਂ ਵਜੇ ਤੱਕ ਚੱਲੇਗਾ। ਇੱਕ ਵਾਰੀ ਫੇਰ ਤੋਂ ਮੈਂ ਸ਼ਨੀਦੇਵ ਮੰਦਿਰ ਟਰਸਟ ਵੱਲੋਂ ਤੇ ਆਪਣੇ ਸਾਰੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਸ਼ਨੀ ਜਯੰਤੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੈ ਸ਼੍ਰੀ ਰਾਮ।
ਦਿਹਾੜਾ ਵਾ, ਸੋਮਵਤੀ ਮੱਸਿਆ ਵਾ ਤੇ ਸ਼ਨੀ ਦੇਵ ਦੇ ਮੰਦਿਰ ਦੇ ਵਿੱਚ ਅੱਜ ਸ਼ਨੀ ਦੇਵ ਜੀ ਦਾ ਧਰਮਪੁਰੇ ਕਲੋਨੀ 'ਚ ਅਹ, ਦਿਹਾੜਾ ਮਨਾਇਆ ਜਾ ਰਿਹਾ ਵਾ। ਸਾਰੇ ਟਰਸਟ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਤੇ ਪ੍ਰਧਾਨ ਹੋਣਾ, ਖਾਸ ਪ੍ਰਧਾਨ ਹੋਣਾ ਵੱਲੋਂ ਇਸ ਦਿਨ ਵਾਸਤੇ ਬਹੁਤ ਖੁਸ਼ੀ ਦਾ ਦਿਨ ਆ। ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਆ ਕਿ ਆਣ ਕੇ ਸ਼ਨੀ ਦੇਵ ਜੀ ਦਾ ਮੱਥਾ ਟੇਕਣ, ਉਹਨਾਂ ਦੇ ਆਸ਼ੀਰਵਾਦ ਲੈਣ ਤੇ ਪੁੰਨ ਦੇ ਭਾਗੀ ਬਣਨ।
ਸ਼ਨੀ ਮਹਾਰਾਜ ਦਾ ਜਨਮ ਦਿਨ ਵੀ ਤੇ ਇਹ ਸ਼ਨੀ ਦੇਵ ਮਹਾਰਾਜ ਬੜੇ ਪ- ਪ੍ਰਤੱਖ ਨੇ, ਇਹ ਸਾਰਿਆਂ ਦੀ ਖੁਸ਼ੀ ਪਹੁੰਚਾਉਂਦੇ ਨੇ। ਅਗਰ ਕੋਈ ਦੁਸ਼ਟ ਹੈ ਤਾਂ ਉਹਨੂੰ ਸਜ਼ਾ ਵੀ ਪੂਰੀ ਉਨੀ ਮਿਲਦੀ ਹੈ। ਜਿਹੜੇ ਚੰਗੇ ਨੇ ਉਹਨਾਂ ਨੂੰ ਚੁੱਕਦੇ ਵੀ ਨੇ, ਉਹਨਾਂ ਦੇ ਜਾ ਕੇ ਰਾਜ ਪਾਜ ਵੀ ਦਿੰਦੇ ਨੇ। ਸ੍ਰਿਸ਼ਟੀ ਦੀ ਉਤਪਤੀ ਹੋਈ ਹੈ, ਸਭ ਤੋਂ ਪਹਿਲਾਂ ਸ਼- ਅਹ ਮਹਾਰਾਜ ਨੇ ਇਹਨਾਂ ਪ੍ਰਗਟ ਕੀਤਾ ਸੂਰਜ ਨੂੰ। ਇਹ ਸੂਰਜ ਦੇ ਪੁੱਤਰ ਨੇ ਔਰ ਇਹ ਇਨਸਾਫ ਜਿਹੜਾ ਹੈ ਉਹ ਇਹਨਾਂ ਨੂੰ ਇਸ ਜ਼ਿੰਮੇਵਾਰੀਆਂ ਲੱਗੇ, ਇਨਸਾਫ ਤੁਸੀਂ ਕਰਨਾ, ਦੁਸ਼ਟ ਨੂੰ ਸਜ਼ਾ ਦੇਣੀ ਹੈ ਤੇ ਦੂਸਰਿਆਂ ਨੂੰ ਜਿਹੜੀ ਹੈ ਉਹਨਾਂ ਨੂੰ ਫੜਨਾ। That's all.